ਪਰ ਗੁਰੂ ਪਿਤਾ ਜੀ ਤੇ ਪਾਵਨ ਬਾਣੀ ਵਿੱਚ ਇੰਨਾ ਵੀ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਜੇ ਆਲਸ ਵੀ ਹੈ ਨਾ, ਨਹੀਂ ਆਲਸ ਸਾਡੇ ਗਲੋਂ ਲੱਥਦਾ ਜਾਂ ਨਹੀਂ ਇਹਦੇ ਤੋਂ ਸਾਡਾ ਖਹਿੜਾ ਨਹੀਂ ਛੁੱਟਦਾ ਜਾਂ ਮੇਰੇ ਕੋਲ ਹੋ ਨਹੀਂ ਪਾ ਰਿਹਾ ਕੁਝ ਵੀ, ਮੈਂ ਕਰਨਾ ਬੜਾ ਚਾਹੁੰਦਾ ਹਾਂ, ਪਤਾ ਨਹੀਂ ਕੀ ਹੋ ਜਾਂਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਹਰ ਕੰਮ ਦੇ ਲਈ ਤੂੰ ਬੇਨਤੀ ਵੀ ਕਰ ਸਕਦਾ ਹੈ, ਅਰਦਾਸ ਵੀ ਕਰ ਸਕਦਾ, ਆਲਸ ਨੂੰ ਦੂਰ ਕਰਨ ਦੇ ਲਈ ਵੀ ਅਰਦਾਸ ਹੈ। ਜਦੋਂ ਅਸੀਂ ਅੱਜ ਤੱਕ ਇਹ ਪਾਵਨ ਬਚਨ ਹੀ ਨਹੀਂ ਸਰਵਣ ਕੀਤੇ, ਤੇ ਆਪਾਂ ਕਹਾਂਗੇ, ਹੈਂ, ਆਲਸ ਨੂੰ ਖਤਮ ਕਰਨ ਦੇ ਲਈ ਵੀ ਅਰਦਾਸ ਹੈ। ਬਾਣੀ ਦੇ ਵਿੱਚ ਬਚਨ ਆਉਂਦੇ ਨੇ ਜੀ, ਵੰਜ ਮੇਰੇ ਆਲਸਾ, ਵੰਜ ਦਾ ਭਾਵ ਨਾਸ਼ ਹੋ ਜਾਵਣ। ਆ ਮੇਰੇ ਅੰਦਰ ਆਲਸ ਜਿਹੜਾ ਹੈ ਨਾ, ਵੰਜ ਮੇਰੇ ਆਲਸਾ ਹਰ ਪਾਸ ਬੇਨੰਤੀ। ਕਹਿੰਦੇ ਮੈਂ ਪਰਮਾਤਮਾ ਦੇ ਅੱਗੇ ਬੇਨਤੀ ਕਰਦਾ, ਜਿਹਨੇ ਮੈਨੂੰ ਇਹ ਸਰੀਰ ਦਿੱਤਾ ਹੈ, ਜਿਹਨੇ ਮੈਨੂੰ ਇਹ ਸਭ ਕੁਝ ਦਿੱਤਾ ਹੈ, ਮੈਂ ਫਿਰ ਉਹਦੇ ਅੱਗੇ ਅਰਦਾਸ ਬੇਨਤੀ ਕਰਦਾ ਵੀ ਮਾਲਕ ਜੀ, ਮੇਰੇ ਅੰਦਰੋਂ ਇਹ ਆਲਸ ਦੂਰ।